ਲੈ ਵੀ ਹੁਣ ਪਹਿਲਾਂ ਕਰ ਲਈਏ ਬ੍ਰੇਕਫਾਸਟ ਤੇ ਫਿਰ ਰਸਤੇ ਜਾਂਦੇ ਜਾਂਦੇ ਇੱਕ ਦੋ ਚੀਜ਼ਾਂ ਜੇ ਟਾਈਮ ਹੋਇਆ ਤਾਂ ਉਹ ਤੁਹਾਨੂੰ ਦਿਖਾਵਾਂਗੇ। ਤੇ ਵੈਸੇ ਸਾਡਾ ਵੀ ਪਰਸਨਲੀ ਮਨ ਹੈ ਵੀ ਦੇਖ ਕੇ ਜਾਈਏ ਜਿੱਥੇ ਜੀਸਸ ਕ੍ਰਾਈਸਟ ਨੇ, ਉਹਨਾਂ ਨੇ ਬਪਤਿਸਮਾ ਲਿਆ ਸੀਗਾ। ਨੇੜੇ ਹੀ ਹੈ ਇੱਥੇ ਉਹ ਜਗ੍ਹਾ, ਪਰ ਸਾਨੂੰ ਹਜੇ ਉਹਦਾ ਨਾ ਟਾਈਮਿੰਗ ਦਾ ਕੁਝ ਪਤਾ ਨਹੀਂ, ਕਿਉਂਕਿ ਉਹ ਬਿਲਕੁਲ ਫਲਸਤੀਨ ਦੇ ਬਾਰਡਰ ਤੇ ਆ ਤੇ ਫਲਸਤੀਨ ਤੇ ਇਜ਼ਰਾਈਲ ਦੋਵਾਂ ਦੇ ਕਹਿ ਸਕਦੇ ਹੋ, ਦੋਵਾਂ ਦੇ ਬਾਰਡਰ ਤੇ ਹੈ। ਇਸ ਕਰਕੇ ਟੈਕਸੀ ਡਰਾਈਵਰ ਨੂੰ ਪੁੱਛਣਾ ਪੈਣਾ। ਜੇ ਮਤਲਬ 15 ਮਿੰਟ, 20 ਮਿੰਟ ਜਾਂ ਅੱਧੇ ਘੰਟੇ ਦੇਖ ਸਕਦੇ ਹੋ ਤਾਂ ਦੇਖਾਂਗੇ। ਜੇ ਜ਼ਿਆਦਾ ਟਾਈਮ ਲੱਗਦਾ ਹੋਇਆ ਤੇ ਫਿਰ ਅਸੀਂ
10-15 ਮਿੰਟ ਤਾਂ ਆਪਣੇ ਕੋਲੇ ਇਨਫ ਹੈਗੇ ਆ।
ਹਾਂਜੀ, ਮਤਲਬ ਸਾਡੇ ਕੋਲ 40-45 ਮਿੰਟ ਲਈ ਤਾਂ ਅਸੀਂ ਸਮਾਂ ਰੱਖਿਆ ਉਹਦੇ ਲਈ, ਤੇ ਨਹੀਂ ਫਿਰ
ਬਾਕੀ ਜਾ ਕੇ ਦੇਖਦੇ ਆ ਕਿੰਨਾ ਕੁ ਸਮਾਂ ਲੱਗਦਾ ਹੈ ਨਾ।
ਪਹਿਲਾਂ ਹੁਣ ਕਰ ਲਈਏ ਅਸੀਂ ਬ੍ਰੇਕਫਾਸਟ। ਬ੍ਰੇਕਫਾਸਟ ਅੱਜ ਵਾਹਵਾ ਹੈਵੀ ਆ ਤੇ ਆ ਕਣਕ ਦੀਆਂ ਬੱਲੀਆਂ ਵੀ ਤਾਂ ਰੱਖੀਆਂ ਨਾਲ ਇਹਨਾਂ ਨੇ। ਅਸੀਂ ਤਾਂ ਵੱਢ ਲਈ ਗਏ ਪੰਜਾਬ 'ਚ ਤਾਂ ਹੁਣ ਕਣਕ ਸਾਂਭ ਤੇ ਦਾ ਦਾਣੇ, ਤੇ ਇਹ ਕਣਕ ਦੀਆਂ ਬੱਲੀਆਂ ਤੋਂ ਬਣੇ ਹੋਏ ਆ, ਉਹ ਚੀਜ਼ ਰੀਪ੍ਰੈਜ਼ੈਂਟ ਕਰਦੀ ਆ। ਤੇ ਸਾਰੇ ਬ੍ਰੈਡ ਆ ਤੇ ਇੱਧਰ ਸਾਰੇ ਜੂਸ ਤੇ ਹੋਰ ਡਰਿੰਕਸ ਵਗੈਰਾ ਆ ਗਏ ਤੇ ਇੱਧਰ ਨੂੰ ਸਾਰੇ ਇਹ ਆ ਗਿਆ ਫਰੂਟਸ ਤੇ ਬਾਕੀ ਹੋਰ ਚੀਜ਼ਾਂ। ਖੁਸ਼ੀ, ਪਾ ਲਿਆਉਂਗੇ ਸਾਰਾ ਕਿ ਮੈਂ ਹੈਲਪ ਕਰਾਂ? ਲਿਆਉਂਗੇ? ਓਕੇ। ਇਹ ਆ ਗਿਆ ਬ੍ਰੇਕਫਾਸਟ। ਮੈਂ ਕਿਹਾ ਹੈਲਦੀ ਹੈਲਦੀ ਅੱਜ ਹੀ ਖਾ ਲਈਏ ਜਿਹੜਾ ਖਾਣਾ ਹੈ। ਐਦੂ ਬਾਅਦ ਤਾਂ ਫਿਰ ਪ੍ਰਸ਼ਾਦੇ ਹੀ ਛਕਣੇ ਆ। ਤੇ ਆਹ ਇਹਨਾਂ ਨੇ ਨਵੀਂ ਚੀਜ਼ ਦਿੱਤੀ ਇੱਕ ਅੱਜ, ਤੇ ਇਹ ਤੁਹਾਨੂੰ ਮੈਂ ਦਿਖਾਉਣਾ। ਤੇ ਆਹ ਸੈਲਡ 'ਚ ਨਾ ਇਹਨਾਂ ਨੇ ਦਿੱਤਾ ਛੱਲੀ, ਛੱਲੀ ਕਹਿ ਸਕਦਾ, ਅਸਲ 'ਚ ਸਟੀਮ ਕਾਰਨ ਹੁੰਦੀ ਹੈ ਤੇ ਇਹਨੂੰ ਭਾਫ ਨਾਲ ਪਕਾਇਆ ਜਾਂਦਾ, ਮਿੱਠੀ ਹੋਊਗੀ ਮੈਨੂੰ ਲੱਗਦਾ ਇਹ। ਤੇ ਨਾਲ ਆ ਸਟ੍ਰਾਬੇਰੀ, ਫਰੂਟਸ ਵਗੈਰਾ। ਬ੍ਰੇਕਫਾਸਟ ਵਧੀਆ ਹੈ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਮਾਨ ਦਿੱਤਾ, ਬਹੁਤ ਜ਼ਿਆਦਾ।
ਮੈਂ ਪਰ ਤੁਹਾਡੇ ਵਾਂਗੂ ਲਾਲਚ ਨਹੀਂ ਕੀਤਾ।
ਮੇਰੇ ਵਾਂਗੂ ਲਾਲਚ ਕੀ ਨਹੀਂ ਕੀਤਾ ਤੁਸੀਂ?
ਆ ਦੇਖੋ, ਤੁਸੀਂ ਇੰਨੇ ਇੰਨੇ ਕਟੋਰੇ।
ਮੈਂ ਥਾਲੀਆਂ ਭਰ ਲੀਆਂ, ਹੁਣ ਖਾਣਾ ਤਾਂ ਹੁਣ ਹੈਗੀ ਆ ਯਾਰ, ਮੈਂ ਸੈਲਡ ਖਾਣਾ ਹੈ, ਤੁਸੀਂ ਤਲਿਆ ਹੋਇਆ ਖਾਣਾ ਹੈ। ਸੈਲਡ ਤਾਂ ਇੰਨੀ ਖਾਧਾ, ਸੈਲਡ ਤਾਂ ਇੰਨੀ ਖਾਧਾ ਜਾਂਦਾ ਹੈ।
ਪਾ ਕੇ ਲੈ ਕੇ ਆਈ ਹਾਂ।
ਝਾਤੀ। ਯਾਰ ਮੇਰੀ ਐਨਕ ਟੁੱਟ ਗਈ। ਯਾਰ ਮੇਰੀ ਨਾ ਐਨਕ ਟੁੱਟ ਗਈ। ਚੱਲ ਕੋਈ ਗੱਲ ਨਹੀਂ, ਲਾਸਟ ਦਿਨ ਸੀਗਾ ਅੱਜ ਤੇ ਹੁਣੇ ਡਿੱਗੀ ਆ ਫਰਸ਼ ਤੇ, ਇੱਥੋਂ ਪਈ ਪਈ ਡਿੱਗ ਪਈ, ਨਾਲ ਦੀ ਨਾਲ ਗਲਾਸ ਟੁੱਟ ਗਿਆ ਇੱਕ। ਤੇ ਹੁਣ ਦੁਬਈ ਜਾ ਕੇ ਨਵੀਂ ਲੈ ਲਾਂਗੇ।
Thank you, bye bye. ਲੈ ਵੀ ਇਹ ਆ ਗਿਆ ਸਾਡਾ ਮਿੱਤਰ। Hello, how are you, brother? Fine, good. ਲੈ ਇਹ ਆਪਾਂ ਨੂੰ ਹੁਣ ਲੈ ਕੇ ਜਾਊਗਾ। ਇੱਕ ਦਿਨ ਪਹਿਲਾਂ ਵੀ ਸਾਡੇ ਨਾਲ ਗਿਆ ਸੀ, ਇਹਦਾ ਪੱਕਾ ਨੰਬਰ ਰੱਖ ਲਿਆ ਸੀ। Welcome to Jordan. Now goodbye to Jordan. <laughs> So let's go. Yeah, okay, fine, she is coming. ਜਦੋਂ ਵੀ ਕਿਸੇ ਦੇਸ਼ ਚ ਆਉਂਦੇ ਨਾ, ਮੈਨੂੰ ਤਾਂ ਇਹ ਹੁੰਦਾ ਵੀ ਕੁਝ ਵੀ ਨਾ ਛੱਡ ਕੇ ਜਾਵੇ, ਵੀ ਜਿੰਨੀਆਂ ਵੀ ਥਾਵਾਂ ਹੈ ਵੀ ਸਾਰੀਆਂ ਘੁੰਮ ਕੇ ਜਾਓ। ਕਿਹੜਾ ਐ ਹੁੰਦਾ ਵੀ ਵਾਰੀ-ਵਾਰੀ ਆਇਆ ਜਾਂਦਾ। ਪਰ ਕਹਿੰਦੇ ਹੁੰਦੇ ਵੀ ਲਿਖੀਆਂ ਲੇਖ ਦੀਆਂ, ਤੇ ਜਿੰਨਾ ਜਿੰਨਾ ਲਿਖਿਆ, ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਬੰਦੇ ਨੇ, ਉੱਥੇ ਉੱਥੇ ਹੀ ਜਾਣਾ ਹੁੰਦਾ। ਬੰਦੇ ਦਾ ਵੱਸ ਚੱਲੇ ਤਾਂ ਬੰਦਾ ਤਾਂ ਬਹੁਤ ਕੁਝ ਸੋਚਦਾ ਹੈ ਹਨਾ, ਵੀ ਐ ਹੋ ਜੇ, ਐ ਹੋ ਜੇ। ਤੇ ਹੁਣ ਅਗਲੀ ਵਾਰ ਸਹੀ। ਤੇ ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਸਿੱਧਾ ਏਅਰਪੋਰਟ ਨੂੰ, ਕੁਈਨ ਏਲੀਆ ਏਅਰਪੋਰਟ ਤੋਂ ਉੱਥੋਂ ਸਾਡੀ ਫਲਾਈਟ ਹੈ। ਤੇ ਇੱਥੋਂ ਪੈਂਦਾ ਹੁਣ ਕੋਈ 50 ਕਿਲੋਮੀਟਰ, ਸਾਨੂੰ ਗੂਗਲ ਮੈਪ ਦਿਖਾ ਰਿਹਾ। 50 ਕਿਲੋਮੀਟਰ ਦਾ ਸਾਨੂੰ 1 ਘੰਟਾ ਲੱਗਣਾ ਤੇ 11:15, 11:30 ਹੋਣ ਵਾਲੇ ਆ ਮੇਰੇ ਖਿਆਲ 'ਚ। ਤੇ 12:30 ਜਾਂ 12:15 ਵਜੇ ਅਸੀਂ ਪਹੁੰਚ।
هذا مال كنيسة.
ਲੈ ਬਈ, ਬੜੇ ਦਿਨਾਂ ਬਾਅਦ ਦੁਬਾਰਾ ਹਰੇ ਭਰੇ ਇਲਾਕੇ 'ਚ ਆਏ ਆ ਤੇ ਰਾਜਧਾਨੀ ਅਮਾਨ ਪਹੁੰਚ ਗਏ।
معلوم هذا ايش كنيسة. إذا في كنيسة مادبا إذا يريد بيعطي extra فلوس.
ਤੇ ਇਹ ਇਕੱਲੀ ਹਰੀ ਭਰੀ ਆ, ਗ੍ਰੀਨ ਆ ਯਾਰ, ਬਾਕੀ ਜਾਰਡਨ 'ਚ ਸਾਰਾ ਡਰਾਈ ਲੈਂਡ ਜੀ ਸੀਗੀ। ਇਹ ਸਰਪੰਚ ਦੇਸ਼ ਦੇ ਪੈਸੇ ਆਏ, ਸਾਰੇ ਕਿਤੇ ਚੱਲਦੇ ਆ, ਦੇਖ ਲਓ, ਦੀ ਯੂਨਾਈਟਿਡ ਸਟੇਟਸ ਆਫ ਅਮਰੀਕਾ ਸਰਪੰਚ।
$5.
ਤੇ ਅੱਜ ਸਾਡੇ ਕੋਲੇ ਜੇਡੀ ਹੈ ਨਹੀਂ ਸੀਗੇ, ਥੋੜੇ ਸੀ ਜੇਡੀ, ਤੇ ਫਿਰ ਮੈਂ ਕਿਹਾ ਵੀ ਚੱਲ ਇਹਨੂੰ ਆਹੀ ਦੇ ਦਿੰਨੇ ਆ। ਨੋ ਆ ਇਹ ਸਾਰਿਆਂ ਤੋਂ ਯਾਰ ਘੈਂਟ ਬੰਦਾ ਸੀਗਾ ਸਾਡਾ। ਜਿੰਨੇ ਸਾਨੂੰ ਪੂਰੇ ਜਾਰਡਨ ਦੇ ਟੂਰ 'ਚ ਨਾ ਟੈਕਸੀ ਡਰਾਈਵਰ ਮਿਲਿਆ, ਸਾਰਿਆਂ ਤੋਂ ਘੈਂਟ ਬੰਦਾ ਸੀ, ਪਰ ਲਾਲਚੀ ਇੰਨਾ ਹੈਗਾ, ਪੈਸੇ ਖੋਹਦਾ, ਹੱਥ 'ਚੋਂ ਖੋਹਦਾ ਹਰੇਕ। ਪਿਛਲੀ ਵਾਰ ਉਦੋਂ 10 ਜੇਡੀ ਇਹਨੇ ਵੱਧ ਲਏ ਸਾਡੇ ਤੋਂ, 10 ਜੇਡੀ ਮਤਲਬ ਇੰਡੀਆ ਦਾ 11-1200 ਰੁਪਏ ਵੱਧ ਲੈ ਗਿਆ। ਤੇ ਹੁਣ ਵੀ ਕਹੀ ਜਾਂਦਾ ਹੋਰ ਮੋਰ ਮੋਰ ਡਾਲਰ ਮੋਰ।
More درا.
ਉਹ ਦੇ ਦਿੰਦੇ ਆ, ਕਿਉਂ ਕਿਉਂ 5,
5 5
ਓਕੇ, ਪੰਜ ਦੇ ਦੋ ਰਿਪਨ।
ਓਕੇ ਕੋਈ ਗੱਲ ਨਹੀਂ, 5 ਦੇ ਦਿੰਦੇ ਆ, ਕੋਈ ਚੱਕਰ ਨਹੀਂ, ਕਿਉਂ ਟੈਨਸ਼ਨ ਲੈਣਾ।
ਇੱਥੇ ਨਾ ਅਸੀਂ ਇੱਥੇ ਨਾ ਜਿੰਨੇ ਵੀ ਆਪਾਂ ਨੂੰ ਮਿਲੇ ਸੀ ਡਰਾਈਵਰ, ਕਿਸੇ ਨੇ ਕਦੇ ਇਹ ਨਹੀਂ ਕਿਹਾ ਵੀ ਸਾਨੂੰ ਵੱਧ ਦੋ, ਅਸੀਂ ਆਪ ਹੀ ਵੱਧ ਦੇ ਦਈਦੇ ਨਾ, ਪਰ ਇਹ ਬੋਲ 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 ਕੇ।
ਹਾਂਜੀ, ਪਰ ਇਹ ਬੋਲ ਕੇ ਲੈਂਦਾ ਸੀ ਵੀ ਮੈਨੂੰ ਵੱਧ ਦੇ ਕੇ ਜਾਓ, ਵੱਧ ਦੇ ਕੇ ਜਾਓ। ਪਰ ਮੈਨੂੰ ਬੰਦਾ ਬਹੁਤ ਫਨੀ ਲੱਗਿਆ। ਥੋੜੀ ਥੋੜੀ ਅੰਗਰੇਜ਼ੀ ਤੇ ਅਰਬੀ ਚ ਗੱਲਬਾਤ ਸਾਡੀ ਹੁੰਦੀ ਰਹਿੰਦੀ ਹੈ। ਤੇ ਬਾਕੀ ਅੱਗੇ ਸਿਕਿਉਰਿਟੀ ਆ ਗਈ, ਫੋਨ ਮੈਂ ਬੰਦ ਕਰਦਾ।
ਨਾਈਸ ਮੈਨ।
معلوم 2 دينار.
ਮਾਲੂਮ 2 ਦਿਨਾਰ ਮਾਲੂਮ,
Give me
ਬਾਹਲਾ ਦਿਲ ਦਾ ਮਾੜਾ ਹੈ।
ਗਿਵ ਮੀ 2 ਦਿਨਾਰ ਮੋਰ, ਮੋਰ 2 ਦਿਨਾਰ।
give me
ਮੇਰੇ ਕੋਲ ਨਾ ਸਿੱਕੇ ਪਏ ਆ, 5-6 ਜੇਡੀ ਪਏ ਆ, 5-6 ਜੇਡੀ, ਉਹ ਸਾਰੇ ਦੇ ਦੇਣੇ ਮੈਨੂੰ।
this money
Okay, I will give you all coins, okay?
ਕਹਿੰਦਾ ਮਨੀ ਦੇ ਮੈਂ ਟੀਕੇ ਲਾਉਣਾ।
ਕਿਉਂਕਿ ਮੇਰੇ ਕੰਮ ਵੀ ਨਹੀਂ ਆਉਣੇ, ਜੇਬ 'ਚ ਖੜਕੀ ਜਾਂਦੇ, ਜੇਬ 'ਚ ਯਾਰ ਭਾਰ ਹੈਗਾ ਨਾਲੇ।
ਨਹੀਂ, ਪੰਜ ਛੇ ਜੇਡੀ ਵੀ ਪਏ ਨੇ ਰਿਪਨ
Okay,
ਹਾਂਜੀ,
ਆਪਣੇ ਕੋਲ।
this Araban
ਮਾਲੂਮ ਪਾਰਕ, Okay,
Bark.
ਮੁਸ਼ਕਿਲ।
ਨੋ ਮੁਸ਼ਕਿਲ।
ਨੋ ਮੁਸ਼ਕਿਲ।
No مشكل. <laughs>
ਲੈ ਬਈ, ਕੁਈਨ ਏਲੀਆ ਏਅਰਪੋਰਟ ਦਾ ਇਹ ਬਾਹਰਲਾ ਪਾਸਾ ਹੈਗਾ। ਤੇ 8 ਕੁ ਦਿਨ ਪਹਿਲਾਂ ਇੱਥੇ ਉਤਰੇ ਸੀਗੇ ਅਸੀਂ, 10 ਦਿਨ ਪਹਿਲਾਂ। Okay, come this side, this side. Okay, perfect.
Give me.
Give me.
ਮੈਂ ਕਿਹਾ
<laughs> It's for you. Kullu, it's for you. Yeah. ਇਹਨਾਂ ਨੂੰ ਠੋਲੂ ਨਾ ਸਮਝੋ, 117 ਰੁਪਈਆਂ ਦਾ ਪੈਂਦਾ ਇਹ ਇੱਕ ਠੋਲੂ, 117 ਦਾ ਇੱਕ ਹੈ। ਤੇ ਇਹ ਅਸਲ ਚ ਇਹ ਸਾਰੇ ਦੇ ਦੇਣੇ ਇਹਨੂੰ। Okay?
Okay.
2 JD happy?
Happy.
It's how much JD?
No.
Do you know?
Happy. This. No happy. This.
This happy?
This happy.
<laughs> This no happy.
No happy.
<laughs> Okay, all for you.
Happy.
<laughs> Happy now? See you next time, okay?
Bye.
Okay, Moses, bye bye. I have your contact and I save your phone number, okay? I call you when I come to Jordan again, okay?
Bye bye.
Bye bye. See you, my friend. Oh, thank you. Thank you so much. ਬਾਹਲਾ ਲੱਠਾ ਬੰਦਾ ਸੀ ਯਾਰ, ਐਡਾ ਘੈਂਟ। ਬਸ ਮੈਂ ਨਹੀਂ ਸੱਚੀ ਨਾ ਇਜਿਪਟ ਦੇ ਨਾ ਜਾਰਡਨ ਦੇ, ਜਿੰਨਾ ਪੂਰਾ ਟੂਰ ਰਿਹਾ ਨਾ ਸਾਡਾ, ਤੇ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਦੇਖਿਆ ਜਿੰਨਾ ਇਹ ਘੈਂਟ ਬੰਦਾ ਟੱਕਰਿਆ ਸੀਗਾ। ਲੈ ਵੀ, ਇਹ ਹੁਣ ਅਸੀਂ ਚੱਲੇ ਆਂ ਅੰਦਰਲੇ ਪਾਸੇ ਨੂੰ, ਚੈੱਕ ਇਨ ਕਰਾ ਲਈਏ। ਦੁਪਹਿਰ ਦੇ ਵੱਜ ਗਏ 12 ਤੇ 2:30 ਵਜੇ ਫਲਾਈਟ ਆ, ਤੁਹਾਨੂੰ ਜਿਵੇਂ ਦੱਸਿਆ ਸੀ ਪਹਿਲੀ, ਤੇ 2:30 ਵਜੇ ਫਲਾਈਟ ਤੇ 2.5 ਘੰਟੇ ਪਏ ਆ, ਬਹੁਤ ਟਾਈਮ ਆ ਸਾਡੇ ਕੋਲ। ਏਅਰਪੋਰਟ ਵੀ ਇੱਥੇ ਜ਼ਿਆਦਾ ਵੱਡਾ ਹੈ ਨਹੀਂਗਾ ਇਹ। ਜਦੋਂ ਨਾ ਕਿਸੇ ਦੇਸ਼ 'ਚ ਉਤਰਦੇ ਹੁੰਦੇ ਆ, ਪਹਿਲੇ ਪਹਿਲੇ ਦਿਨ ਐਂ ਲੱਗਦਾ ਹੁੰਦਾ ਯਾਰ। ਤੇ ਇੱਥੋਂ ਅਸੀਂ, ਸਾਨੂੰ ਯਾਦ ਹੈ, ਇੱਥੋਂ ਅਸੀਂ ਟੈਕਸੀ ਲੱਭ ਰਹੇ ਸੀ ਉਤਰਦੇ ਵੀ ਟੈਕਸੀ ਕਿੱਥੋਂ ਜਾਊਗੀ ਜਾਂ ਕਿਵੇਂ ਹੋਊਗਾ। ਤੇ ਨਵੇਂ ਨਵੇਂ ਆਏ ਸੀ, ਵਾਹਵਾ ਮਹਿੰਗਾ ਵੀ ਲੱਗ ਰਿਹਾ ਸੀਗਾ ਉਦੋਂ ਵੀ ਇੰਨੇ ਪੈਸੇ ਮੰਗੀ ਜਾਂਦੇ ਆ। ਇੱਥੋਂ ਇੰਡੀਆ ਦਾ 3000 ਰੁਪਏ ਲੈ ਸੀ ਸਾਨੂੰ ਸਿਟੀ ਤੱਕ ਛੱਡਣ ਦਾ। ਜਦੋਂ ਨਾ ਤੁਸੀਂ ਕਦੇ ਜਾਰਡਨ ਆਉਂਗੇ ਤਾਂ ਤੁਹਾਨੂੰ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਮਹਿੰਗੀ ਪੈਣੀ ਹੈ, ਉਹ ਸਿਰਫ ਇੱਥੋਂ ਦੀਆਂ ਟੈਕਸੀਜ਼, ਮਤਲਬ ਟਰਾਂਸਪੋਰਟ ਪੈਣੀ ਹੈਗੀ, ਕਿਉਂਕਿ ਇੱਥੇ ਜਿਹੜੀ ਪਬਲਿਕ ਟਰਾਂਸਪੋਰਟ ਹੈ ਉਹ ਚੱਲਦੀ ਨਹੀਂ ਹੈਗੀ। ਬਹੁਤ ਨਿੱਕਾ ਜਿਹਾ ਮੁਲਕ ਹੈ ਇਹ, 200-300 ਕਿਲੋਮੀਟਰ ਲੰਬਾ, ਤੇ ਜ਼ਿਆਦਾਤਰ ਲੋਕਾਂ ਕੋਲੇ ਜਾਂ ਤਾਂ ਆਪਣੀਆਂ ਕਾਰਾਂ ਹੈ ਜਾਂ ਫਿਰ ਟੈਕਸੀਜ਼ ਹੀ ਵਰਤਦੇ ਆ, ਹਾਂ, ਜਾਂ ਫਿਰ ਰੈਂਟਲ ਕਾਰ ਹੈ, ਜਿਵੇਂ ਉਹ ਦੱਸਿਆ ਸੀ, ਉਹ ਤੁਸੀਂ ਜ਼ਰੂਰ ਕਰ ਲਿਓ, ਲਾਇਸੈਂਸ ਆਪਣਾ ਨਾਲ ਲੈ ਕੇ ਆਇਓ, ਉਹ ਸਭ ਤੋਂ ਤੁਹਾਨੂੰ ਸਸਤੀ ਪੈ ਜਾਣੀ ਹੈ।
ਜਾਂ ਫਿਰ ਰੈਂਟ ਤੇ ਲੈ ਲਈਦੀ ਆ ਜ਼ਿਆਦਾ। ਮੈਨੂੰ ਲੱਗਦਾ ਇੱਥੇ ਟਰਾਂਸਪੋਰਟੇਸ਼ਨ ਲੈਣ ਦੀ ਬਜਾਏ ਤੁਸੀਂ ਆਪਣਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਨਾਲ ਲੈ ਕੇ, ਉਹ ਬੈਨੀਫੀਸ਼ੀਅਲ ਰਹੂਗਾ ਤੁਹਾਨੂੰ।
ਹਾਂਜੀ, ਤੇ ਅਸੀਂ ਜਿਹੜੇ ਇੱਥੇ ਪੈਸੇ ਖਰਚੇ ਆ ਨਾ, ਅਸੀਂ 8 ਦਿਨ ਇੱਥੇ ਰਹੇ ਆ ਜਾਰਡਨ 'ਚ, 8 ਦਿਨਾਂ 'ਚ ਅਸੀਂ 500 JD ਖਰਚਦਾ। 500 JD ਦਾ ਮਤਲਬ ਤੁਸੀਂ ਲਾਓ ਇੰਡੀਆ ਦਾ 55,000 ਰੁਪਈਆ। 8 ਦਿਨਾਂ 'ਚ ਸਿਰਫ ਟੈਕਸੀ ਦਾ ਅਸੀਂ ਪੇ ਕੀਤਾ ਹੈਗਾ। ਜੇ ਅਸੀਂ ਆਪਣੀ ਸੈਲਫ ਡਰਾਈਵ ਕਾਰ ਲੈ ਲੈਂਦੇ, ਮੈਨੂੰ ਲੱਗਦਾ ਵੀ 300 'ਚ ਸਾਡਾ ਸਰ ਜਾਣਾ ਸੀ, 20,000 ਰੁਪਇਆ, 22,000 ਰੁਪਇਆ ਇੰਡੀਆ ਦਾ ਸਾਡਾ ਬਚ ਜਾਣਾ ਸੀਗਾ। ਅੱਜ ਵੀ ਤੁਸੀਂ ਇਹ ਦੇਖ ਲਓ, ਅਸੀਂ ਸਿਰਫ 50-60 ਕਿਲੋਮੀਟਰ ਆਏ ਆ, 50 ਕਿਲੋਮੀਟਰ ਤੇ ਇਹਨੇ ਸਾਡੇ ਤੋਂ 3500 ਰੁਪਇਆ ਲੈ ਲਿਆ। ਤੇ 50 ਕਿਲੋਮੀਟਰ ਹੁਣ ਤੁਸੀਂ ਆਪੋ ਆਪਣੇ ਏਰੀਆ ਦੇ ਹਿਸਾਬ ਨਾਲ ਦੇਖ ਲਓ ਵੀ ਕਿੰਨਾ ਕੁ ਹੁੰਦਾ ਹੈਗਾ। ਤੇ ਬਾਕੀ ਚੀਜ਼ਾਂ ਠੀਕ ਹੈ, ਬਾਕੀ ਫੂਡ ਵਗੈਰਾ ਵੀ ਠੀਕ ਸੀਗਾ, ਤੇ ਟਿਕਟਾਂ ਵੀ ਜਿਹੜੀਆਂ ਤੁਹਾਨੂੰ ਦੱਸਿਆ ਸੀ ਵੀ ਉਹ ਵੀ ਵੈਸੇ ਹੈ ਮਹਿੰਗੀਆਂ ਇੱਥੇ ਦੀਆਂ
ਉਹ ਜੋਰਡਨ ਪਾਸ ਲੈ ਕੇ ਸਹੀ ਨੇ।
ਇੱਥੋਂ ਦੀ ਕੋਈ ਵੀ ਚੀਜ਼ ਘੁੰਮਣ ਜਾਓ, ਪਰ ਜੌਰਡਨ ਪਾਸ ਲੈ ਲਿਓ। ਜੌਰਡਨ ਪਾਸ 'ਚ ਉਹ ਵੀ ਸਾਰਾ ਕੁਝ ਕਵਰ ਹੋ ਜਾਂਦਾ ਹੈ ਤੇ ਹੋਟਲ ਵਗੈਰਾ 3000 ਤੋਂ ਸ਼ੁਰੂ ਹੋ ਜਾਂਦੇ ਆ।
ਉਹ ਤਾਂ ਓਨਾ ਕੀ ਆ, ਜਿੰਨਾ ਕੁ ਆਪਾਂ ਕਹਿੰਦੇ ਨੇ ਵੀ ਗੁੜ ਪਾਵਾਂਗੇ ਓਨਾ ਕੁ ਮਿੱਠਾ, ਓਨਾ ਕੀ ਖਾਣ ਪੀਣ ਦਾ ਸਾਰਾ ਸੇਮ ਆ ਉਹ ਤਾਂ।
ਉਹਨਾਂ ਮਿੱਠਾ, ਹਾਂ। ਸਾਡਾ ਅਸੀਂ ਲਿਆ ਸੀਗਾ 7-8 ਹਜ਼ਾਰ ਰੁਪਇਆ, ਮਤਲਬ ਤੁਸੀਂ ਮੰਨ ਲਓ 7-8 ਹਜ਼ਾਰ ਦਾ ਅਸੀਂ ਘੱਟੋ ਘੱਟ ਜਿਹੜੇ ਆ ਲਾਸਟ ਜਿਵੇਂ ਅੱਜ ਸੀ, ਇਹ ਤਾਂ ਅਸੀਂ ਲਿਆ ਸੀ। ਖੁਸ਼ੀ, ਕਿੰਨੇ ਦਾ ਲਿਆ ਸੀ? $200 ਦਾ।
ਹਾਂਜੀ ਹਾਂਜੀ ਹਾਂਜੀ।
ਇਹ $200 ਦੇ ਨੇੜੇ ਤੇੜੇ ਸੀਗਾ ਤੇ ਉਹ ਆਪਣਾ ਆਪਣਾ ਹੁੰਦਾ, ਉਹ ਤਾਂ ਹਰੇਕ ਦਾ ਹਨਾ। ਜ਼ਿਆਦਾਤਰ ਪਬਲਿਕ ਟੈਕਸੀਜ਼ ਦਾ ਹੁੰਦਾ ਹੈਗਾ, ਉਹ ਤੁਸੀਂ ਇਦਾਂ ਕਰ ਲਿਓ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ। ਏਅਰਪੋਰਟ ਬਹੁਤ ਸੋਹਣਾ ਬਣਿਆ ਹੋਇਆ ਯਾਰ ਜਿਹੜਾ ਅਮਾਨ ਦਾ ਹੈ। ਤੇ ਸਾਡੀ ਫਲਾਈਟ ਹੈਗੀ ਇਤਿਹਾਦ ਏਅਰਵੇ ਦੀ। ਇਤਿਹਾਦ ਏਅਰਵੇ, ਖੁਸ਼ੀ, ਇਤਿਹਾਦ ਦਾ ਕਾਊਂਟਰ ਲੱਭਣਾ ਆਪਾਂ। ਕੀ ਜਿਹੜੀ ਨਾ ਸਾਡੀ ਫਲਾਈਟ ਆ, ਉਹ ਅਸਲ 'ਚ ਅਬੂ ਧਾਬੀ ਦੀ ਹੈ ਤੇ ਉਹ ਤਾਂ ਵੈਸੇ ਹੀ UAE ਕਦੇ ਕਹੀ ਨਹੀਂ ਹੈਗਾ ਤੇ ਵੈਸੇ ਹੀ ਮੂੰਹ ਚੜਿਆ ਹੋਇਆ ਇੰਨਾ ਵੀ ਦੁਬਈ ਚੱਲੇ ਆ, ਦੁਬਈ ਚੱਲੇ ਆ, ਕਿਉਂਕਿ ਦੁਬਈ ਤੇ ਅਬੂ ਧਾਬੀ ਦਾ ਵੈਸੇ ਜ਼ਿਆਦਾ ਫਰਕ ਤਾਂ ਹੈ ਨਹੀਂ, ਆਪਸ 'ਚ ਨੇੜੇ ਨੇੜੇ ਹੀ ਨੇ। ਤੇ ਬਾਈ ਜੀਤ ਉੱਥੇ ਆਪਾਂ ਨੂੰ ਲੈਣ ਆਉਣਗੇ। ਤੇ ਇਤਿਹਾਦ ਏਅਰਵੇਜ਼ ਦੀ ਇਹ ਸਾਡੀ ਜਿਹੜੀ ਅਫੀਸ਼ੀਅਲ ਇਹਨਾਂ ਦੀ ਏਅਰਵੇਜ਼ ਹੈਗੀ ਇਹਦੀ ਅਬੂ ਧਾਬੀ ਦੀ, ਉਹਦੀ ਫਲਾਈਟ ਹੈ ਤੇ 3 ਘੰਟੇ ਮੇਰੇ ਖਿਆਲ 'ਚ ਇੱਥੋਂ ਸਾਡੇ ਲੱਗਣੇ ਹੈਗੇ ਅਬੂ ਧਾਬੀ ਤੱਕ। ਆਪਣਾ ਏਅਰਪੋਰਟ ਤਾਂ ਨਾ ਦਿੱਲੀ ਦਾ ਬਹੁਤ ਵੱਡਾ ਹੈਗਾ ਤੇ ਜਿਹੜੇ ਹੁਣ ਅਸੀਂ ਰੀਸੈਂਟਲੀ ਜਿੰਨੇ ਏਅਰਪੋਰਟ ਦੇਖੇ ਆ, ਜਾਂ ਕਾਇਰੋ ਦਾ ਸੀਗਾ ਜਾਂ ਇਹ ਆ ਅਮਾਨ ਦਾ ਤੇ ਜਾਂ ਫਿਰ ਸਵਿਟਜ਼ਰਲੈਂਡ ਦਾ ਦੇਖੇ ਸੀਗੇ, ਤੇ ਉਹ ਛੋਟੇ ਛੋਟੇ ਏਅਰਪੋਰਟ ਆ। ਕੱਲਾ ਪੈਰਿਸ ਦਾ ਏਅਰਪੋਰਟ ਬਹੁਤ ਵੱਡਾ ਸੀਗਾ, ਦਿੱਲੀ ਦਾ ਏਅਰਪੋਰਟ ਬਹੁਤ ਵੱਡਾ ਆਪਣਾ ਇਹਨਾਂ ਦੇ ਮੁਕਾਬਲੇ ਤਾਂ। ਮਿੰਟੋ ਮਿੰਟੀ ਮੈਨੂੰ ਲੱਗਦਾ ਘੰਟਾ ਪਹਿਲਾਂ ਵੀ ਆਵੇ ਬੰਦਾ ਤਾਂ ਵੀ ਸਰ ਜਾਂਦਾ। ਇਹ ਅਸੀਂ ਪਹੁੰਚ ਗਏ ਜੀ ਅਮਾਨ ਡਿਊਟੀ ਫ੍ਰੀ ਤੇ, ਸਾਰਾ ਕੁਝ ਕੰਪਲੀਟ ਹੋ ਗਿਆ। ਏਅਰਪੋਰਟ ਭਾਵੇਂ ਨਿੱਕਾ ਇਹ, ਪਰ ਡਿਊਟੀ ਫ੍ਰੀ ਏਰੀਆ ਜਿਹੜਾ ਉਹ ਕਾਫੀ ਵੱਡਾ ਹੈ। ਕਦੇ ਕਦੇ ਨਾ ਸਾਡੇ ਕੋਲ ਖੁੱਲਾ ਟਾਈਮ ਹੁੰਦਾ, ਜਿਵੇਂ ਅੱਜ ਸਾਡੇ ਕੋਲ ਖੁੱਲਾ ਟਾਈਮ ਹੈ। ਜੇ ਅਸੀਂ ਉਹ ਚਰਚ ਦੇਖਣ ਚਲੇ ਜਾਂਦੇ, ਬੈਪਟਿਜ਼ਮ ਸਾਈਟ ਜਿਹੜੀ ਜਮਾ, ਤੇ ਫਿਰ ਇੱਥੇ ਕਾਹਲੀ ਕਾਹਲੀ ਭੱਜ ਦੌੜ ਰਹਿੰਦੀ।
All remaining passengers are kindly requested to board the aircraft at gate 220.
Oman ਦਾ ਨਾ ਜਿਹੜਾ ਏਅਰਪੋਰਟ ਹੈ ਤੇ ਬਹੁਤ ਸੋਹਣਾ ਬਣਾਇਆ ਹੋਇਆ ਹੈ ਤੇ ਰੀਪ੍ਰਜ਼ੈਂਟ ਕਰਦਾ ਪੂਰਾ ਕੰਟਰੀ ਨੂੰ। ਤੇ ਬਾਕੀ ਗ੍ਰੀਨਰੀ ਤਾਂ ਬਹੁਤ ਜ਼ਿਆਦਾ ਯਾਰ ਏਅਰਪੋਰਟ ਤੇ। ਪਹਿਲੇ ਦਿਨ ਹੀ ਅਸੀਂ ਆ ਕੇ ਸੋਚਿਆ ਸੀਗਾ, ਮੈਂ ਕਿਹਾ ਵੀ ਇੰਨੀ ਗ੍ਰੀਨ ਕੰਟਰੀ ਹੈ। ਤੇ ਵੈਸੇ ਰਾਜਧਾਨੀ ਵੀ ਇਹਨਾਂ ਦੀ ਹਰੀ ਭਰੀ ਹੈ, ਬਾਕੀ ਸਾਰਾ ਡੈਜ਼ਰਟ ਲੈਂਡ ਸੀਗਾ ਜਿੰਨਾ ਦੇਖਿਆ ਸੀਗਾ।
ਤੇ ਹੁਣ ਪਹੁੰਚਣਾ ਸੀ ਗੇਟ ਤੇ ਆਪਣੇ ਤੇ, ਗੇਟ ਨੰਬਰ ਹੈ ਸਾਡਾ 204, 204। ਸਵਾ ਘੰਟਾ ਪਿਆ ਪੂਰਾ ਹਜੇ ਸਾਡੀ ਫਲਾਈਟ 'ਚ। ਤੇ ਵਲੌਗ ਐਡਿਟ ਕਰ ਲਾਂਗੇ ਇੱਕ ਅੱਧਾ, ਤੁਹਾਡੇ ਤੱਕ ਫੇਰ ਹੀ ਵਲੌਗ ਪਹੁੰਚਦੇ ਆ। ਤੇ ਹੁਣ ਨਾਲੇ ਆਉਣ ਵਾਲੇ ਤੁਹਾਨੂੰ 10 ਕੁ ਦਿਨਾਂ ਦੀ ਛੁੱਟੀ ਹੋਊਗੀ, 10 ਕੁ ਦਿਨ ਤੁਸੀਂ ਵੀ ਆਰਾਮ ਕਰਿਓ ਤੇ ਅਸੀਂ ਵੀ ਜਾ ਕੇ ਅਬੂ ਧਾਬੀ ਰੁਕਣਾ ਹੈਗਾ ਤੇ ਉੱਥੇ ਆਰਾਮ ਕਰਨਾ। ਅਗਲੇ ਟੂਰ ਬਾਰੇ ਵੀ ਕੀ ਪਲਾਨ ਆ, ਗੱਲਾਂ ਬਾਤਾਂ ਦੱਸਦੇ ਹਾਂ। ਤੇ ਜਿਹੜਾ ਹੁਣ ਆਪਣਾ ਆਉਣ ਵਾਲਾ ਟੂਰ ਹੋਊਗਾ ਤੇ ਉਹ ਹੈ ਇਟਲੀ ਦਾ, ਤੇ 20 ਕੁ ਮਈ ਦੇ ਨੇੜੇ ਤੇੜੇ ਅਸੀਂ ਇਟਲੀ ਆ ਜਾਣਾ ਹੈਗਾ। ਤੇ ਵੈਸੇ ਪਿਛਲੇ ਬਲੌਗ 'ਚ ਵੀ ਦੱਸਿਆ ਸੀ ਇਟਲੀ, ਜਰਮਨ ਤੇ ਬਾਕੀ ਅਸੀਂ ਸੋਚ ਰਹੇ ਹਾਂ ਨੀਦਰਲੈਂਡ ਤੇ ਬੈਲਜੀਅਮ ਤੇ ਇਹ ਵੀ ਵਿੱਚ ਕਵਰ ਕਰ ਸਕੀਏ, ਚਾਰ ਕੰਟਰੀ ਕਰ ਸਕੀਏ। ਮਈ ਦਾ ਮਹੀਨਾ, ਮਈ ਤੇ ਜੂਨ, ਅੱਧ ਜੂਨ ਤੱਕ ਇੱਧਰ ਹੀ ਯੂਰਪ ਰਹਿਣਾ ਹੁਣ, ਯੂਰਪ ਤੇ ਫਿਰ ਜੂਨ 'ਚ, ਅੱਧ ਜੂਨ ਤੋਂ ਬਾਅਦ ਦੁਬਾਰਾ ਇੰਗਲੈਂਡ ਆਵਾਂਗੇ। ਉੱਧਰੋਂ ਹੀ ਇੰਗਲੈਂਡ ਆਉਣਾ, ਪੰਜਾਬ ਵਾਪਸ ਆਉਣਾ ਨਹੀਂ ਹੈਗਾ। ਤੇ ਇਹ ਅਗਲੇ ਟੂਰ ਪਲਾਨ ਹੈ। ਐਤਕੀ ਅਸੀਂ ਵੈਸੇ ਸੋਚ ਰਹੇ ਹਾਂ ਨਾ, ਜਦੋਂ ਅਸੀਂ ਇਟਲੀ ਉਤਰਾਂਗੇ ਕਿਸੇ ਜਿਹੜੇ ਵੀ ਦਿਨ, ਤੇ ਸਿਮ ਲੈ ਕੇ ਐਤਕੀ ਨੰਬਰ ਦੇ ਦਾਂਗੇ, ਕਿਉਂਕਿ ਇਟਲੀ ਬਹੁਤ ਸਾਰੇ ਪੰਜਾਬੀ ਹੈ, ਤਾਂ ਜੋ ਤੁਹਾਨੂੰ ਕੰਟੈਕਟ ਕਰਨਾ ਈਜ਼ੀ ਹੋ ਸਕੇ। ਤੇ ਬਾਕੀ ਅਸੀਂ ਜਿਹੜੇ ਸਿਟੀ ਘੁੰਮਣੇ ਆ ਉਹ ਮਿਲਾਨ ਘੁੰਮਣਾ, ਵੈਨਿਸ ਘੁੰਮਣਾ ਤੇ ਰੋਮ ਘੁੰਮਣਾ। ਮੇਨ ਸਾਡੇ ਤਿੰਨ ਸਿਟੀਜ਼ ਆ। ਨਾਰਥ ਵਾਲੀ ਸਾਈਡ ਜਿੰਨੀ ਸਵਿਟਜ਼ਰਲੈਂਡ ਨਾਲ ਲੱਗਦੀ ਇਟਲੀ ਦੀ, ਉਹ ਸਾਰੀ ਘੁੰਮ ਕੇ ਜਾਣੀ ਆ। ਸਾਊਥ ਦਾ ਕੋਈ ਵੀ ਸਿਟੀ ਨਹੀਂ ਘੁੰਮਣਾ, ਕਿਉਂਕਿ ਸਾਊਥ 'ਚ ਮੌਸਮ ਨਹੀਂ ਹੁਣ ਸਹੀ ਹੋਣਾ, ਗਰਮੀ ਹੋ ਗਈ ਹੋਣੀ ਬੀਚਸ 'ਤੇ। ਤੇ ਬਾਕੀ ਬੀਚਸ 'ਚ ਸਾਡਾ ਕੋਈ ਜ਼ਿਆਦਾ ਇੰਟਰਸਟ ਵੀ ਨਹੀਂ ਹੁੰਦਾ, ਉੱਪਰਲੇ ਉੱਪਰਲੇ ਪਾਸੇ ਘੁੰਮਣਾ। ਤੇ ਜਿਹੜਾ ਪੰਜਾਬੀਆਂ ਦਾ ਕੰਮਕਾਰ ਆ ਹੋਰ ਉਹ ਦੇਖਣਾ ਤੇ ਨਾਲ ਨਾਲ ਤੁਹਾਨੂੰ ਦਿਖਾਉਣਾ ਹੈਗਾ। ਤੇ ਜਿੰਨੇ ਵੀ ਮਤਲਬ ਸਿਟੀ 'ਚ ਅਸੀਂ ਜਾਣਾ, ਸਾਰਿਆਂ 'ਚ ਮੀਟਅਪ ਰੱਖ ਲਾਂਗੇ ਇੱਕ ਇੱਕ ਦਿਨ, ਜਾਂ ਕੋਈ ਵੀ ਗੁਰਦੁਆਰਾ ਸਾਹਿਬ ਹੋਣਗੇ ਜਿੱਥੇ ਜਿੱਥੇ ਹੈ ਨਾ, ਤੇ ਉੱਥੇ ਉੱਥੇ ਸਾਰਿਆਂ ਨੂੰ ਮਿਲ ਕੇ ਜ਼ਰੂਰ ਜਾਵਾਂਗੇ। ਤੇ ਇਟਲੀ ਜਦੋਂ ਖਤਮ ਹੋਣ ਵਾਲਾ ਹੋਊ ਉਦੋਂ ਜਰਮਨ ਬਾਰੇ ਦੱਸ ਦਾਂਗੇ ਕਿ ਜਰਮਨ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਸ਼ਹਿਰ ਘੁੰਮਣਾ, ਕਿਉਂਕਿ ਜਰਮਨ ਦਾ ਹਜੇ ਅਸੀਂ ਡਿਸਾਈਡ ਨਹੀਂ ਕੀਤਾ ਹੈਗਾ। ਤੇ ਆਪਣਾ ਆਉਣ ਵਾਲਾ ਜਿਹੜਾ ਨਵਾਂ ਟੂਰ ਪਲਾਨ ਹੈ ਉਹ ਇਹ ਹੈਗਾ। ਤੇ ਹੁਣ ਵਲੌਗ ਐਡੀਟਿੰਗ ਕਰਦਾ ਮੈਂ, ਤੇ ਬਾਕੀ 1 ਘੰਟਾ ਵੇਟ ਕਰਦੇ ਇੱਥੇ ਬਹਿ ਕੇ। ਇਹੋ ਜਿਹੀਆਂ ਫਲਾਈਟਸ ਵਧੀਆ ਲੱਗਦੀਆਂ ਜਿਹੜੀਆਂ ਦਿਨੇ ਦਿਨੇ ਜਾਣ ਤੇ ਜ਼ਿਆਦਾ ਲੰਬੀਆਂ ਨਾ ਹੋਣ। ਸਿਰਫ 3 ਘੰਟੇ ਦੀ ਫਲਾਈਟ ਹੈ ਤੇ ਕੋਈ ਨੀਂਦ ਖਰਾਬ ਨਹੀਂ ਹੋ ਰਹੀ ਅੱਜ। ਤੇ ਤੁਸੀਂ ਦੇਖੋ 2 ਵਜੇ ਚੜਾਂਗੇ ਤੇ ਇਹਦਾ ਜੌਰਡਨ ਦਾ ਤੇ ਅਬੂ ਧਾਬੀ ਦੇ ਟਾਈਮ ਦਾ ਵੀ ਫਰਕ ਹੈ ਦੁਬਈ ਦਾ ਆਪਸ 'ਚ 1 ਘੰਟੇ ਦਾ। ਇਹਦਾ ਮਤਲਬ ਹੁਣ ਇੰਡੀਆ ਤੋਂ ਅਸੀਂ 2.5 ਘੰਟੇ ਪਿੱਛੇ ਸੀਗੇ ਤੇ ਜਦੋਂ UAE, Abu Dhabi ਜਾਂ ਦੁਬਈ ਪਹੁੰਚ ਗਏ ਉੱਥੇ 1.5 ਘੰਟਾ ਪਿੱਛੇ ਹੋ ਜਾਣਾ। 2:30 ਵਜੇ ਉੱਡਣੀ ਆ ਫਲਾਈਟ ਇਹ, 6:30 ਉੱਥੇ ਪਹੁੰਚ ਜਾਣੀ ਹੈ। ਤੇ 3 ਘੰਟੇ ਦੀ ਫਲਾਈਟ ਆ, ਮਤਲਬ 1 ਘੰਟੇ ਦਾ ਟਾਈਮ ਜ਼ੋਨ ਦਾ ਡਿਫਰੈਂਸ ਆ ਗਿਆ।
ਬਹੁਤ ਸੋਹਣਾ ਏਅਰਪੋਰਟ ਬਣਿਆ ਹੋਇਆ ਸੀ। ਤੇ ਜਿੰਨੇ ਵੀ ਸਾਨੂੰ ਓਮਾਨ 'ਚ ਮਿਲਣ ਵਾਲੇ ਪੰਜਾਬੀ ਸੀਗੇ ਸਾਰੇ ਮੇਰੇ ਭਰਾ, ਤੇ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਕਿਉਂਕਿ ਉਹਨਾਂ ਨੂੰ ਮਿਲ ਨਹੀਂ ਸਕੇ। ਪਹਿਲਾਂ ਸਾਡਾ ਪਲਾਨ ਸੀ ਇੱਥੇ ਗੁਰਦੁਆਰਾ ਸਾਹਿਬ ਵੀ ਹੈ ਰਾਜਧਾਨੀ, ਜੌਰਡਨ ਦੀ ਰਾਜਧਾਨੀ 'ਚ, ਕਿ ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਟਾਈਮ ਹੀ ਨਹੀਂ ਲੱਗਿਆ ਯਾਰ ਬਾਅਦ ਚੋਂ ਵਾਪਸ ਰਾਜਧਾਨੀ ਮੁੜਨ ਦਾ। ਤੇ ਅੱਜ ਬਾਹਰ ਦੀ ਬਾਹਰ ਆ ਗਏ ਅਸੀਂ ਸਿੱਧਾ ਫਲਾਈਟ ਲੈਣ। ਤੇ ਬਾਬਾ ਜੀ ਸੁਖਵੀਰ ਸਿੰਘ ਦਾ ਧੰਨਵਾਦ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਟੈਕਸੀ ਵਗੈਰਾ ਲੈਣ 'ਚ, ਜੋ ਵੀ ਸਾਰਾ ਉਹਨਾਂ ਨੇ ਦੱਸਿਆ ਸਾਨੂੰ ਆਲਾ ਦੁਆਲਾ। ਜਹਾਜ਼ 'ਚ ਭੀੜ ਜ਼ਿਆਦਾ ਹੈ ਨਹੀਂ ਗੀ, ਮੈਨੂੰ ਲੱਗਦਾ ਖਾਲੀ ਹੋ ਜਾਊਗਾ। ਟਿਕਟ ਵੀ ਸਾਨੂੰ ਠੀਕ ਹੀ ਪੈ ਗਈ ਸੀ ਯਾਰ, ਇਹ 18,000 ਦੀ ਪਈ ਸੀਗੀ। 3 ਘੰਟੇ ਦੀ ਫਲਾਈਟ ਵੈਸੇ ਇੰਨੇ ਕੁ ਦੀ ਹੋਣੀ ਚਾਹੀਦੀ। ਇੱਥੇ ਹੀ ਹੈ ਟਿਕਟ, ਸੀਟ ਸੌਰੀ, ਸ਼ੁਕਰ ਆ ਦੂਰ ਨਹੀਂ ਜਾਣਾ ਪਿਆ, ਐਗਜ਼ਿਟ ਕੋਲੇ ਮਿਲ ਗਈ ਇੱਥੇ। ਇਤਿਹਾਦ ਏਅਰਵੇਜ਼ ਦੀ ਸਾਨੂੰ ਸਭ ਤੋਂ ਵਧੀਆ ਗੱਲ ਪਤਾ ਕੀ ਲੱਗਦੀ ਹੈ? ਇਹ ਠੰਡ ਲੱਗਣ ਤੋਂ ਬਲੈਂਕਟ ਦਿੰਦੇ ਆ ਤੇ ਨਾਲ ਪਿੱਲੋ ਦਿੰਦੇ ਆ। ਅੱਜ ਤਾਂ ਉਸ ਤੋਂ ਹੀ ਵਧੀਆ ਗੱਲ, ਵੱਡੀ ਗੱਲ ਪਤਾ ਕੀ ਹੋਈ ਹੈ? ਸਪੇਸ ਦੇਖੋ ਸਾਡੇ ਕੋਲ ਕਿੰਨੀ ਹੈ। ਜਿਹੜੀ ਸਾਨੂੰ ਸੀਟ ਮਿਲੀ ਹੈ ਨਾ ਅੱਜ, ਇਹ ਸਾਨੂੰ ਮਿਲੀ ਹੈ ਬਿਲਕੁਲ ਐਗਜ਼ਿਟ ਪੁਆਇੰਟ ਤੇ। ਤੇ ਇੱਥੇ ਹਮੇਸ਼ਾ ਹੀ ਸਪੇਸ ਜ਼ਿਆਦਾ ਹੁੰਦੀ ਹੈ ਬੈਠਣ ਨੂੰ, ਕਿਉਂਕਿ ਲੰਘਣ ਨੂੰ ਕੋਈ ਐਮਰਜੈਂਸੀ ਲੰਘਣਾ ਪੈ ਜੇ, ਐਮਰਜੈਂਸੀ ਵਿੰਡੋ ਖੋਲ੍ਹਣੀ ਪੈ ਜੇ, ਤਾਂ ਇਹ ਇੱਕ ਗੇਟ ਹੁੰਦਾ, ਮਤਲਬ ਇਹ ਵੀ ਜਹਾਜ਼ ਦੀ ਤਾਕੀ ਹੈ, ਐਮਰਜੈਂਸੀ ਵਿੰਡੋ।
ਐਮਰਜੈਂਸੀ ਐਗਜ਼ਿਟ ਹੈ ਇਹ।
ਤੇ ਬਾਕੀ ਵੈਸੇ ਮਸਾਂ ਮਿਲਦੀ ਹੈ ਇਹ ਸੀਟ ਤੇ ਲੱਕੀਲੀ।
ਪਰ ਰਿਸਪੌਂਸਿਬਿਲਟੀ ਵਾਲੀ ਸੀਟ ਹੈ ਵੈਸੇ।
ਹਾਂਜੀ, ਮੈਂ ਇੱਧਰ ਬਹਿ ਜਾਂਦਾ।
ਮੈਂ ਤਾਂ ਨਹੀਂ ਇੱਧਰ ਬੈਠਣਾ, ਮੈਂ
ਜੌਰਡਨ ਵਾਲੇ ਪੰਜਾਬੀ ਭਰਾਵੋ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ ਤੇ ਮਾਫੀ ਚਾਹੁੰਦੇ ਹਾਂ ਇਸ ਵਾਰ ਅਸੀਂ ਤੁਹਾਨੂੰ ਮਿਲ ਨਹੀਂ ਸਕੇ। ਤੇ ਕੋਸ਼ਿਸ਼ ਤਾਂ ਬਹੁਤ ਕੀਤੀ ਸੀਗੀ, ਪਰ ਸਾਡੇ ਕੋਲ ਸ਼ਾਰਟ ਟਾਈਮ ਸੀ, ਅਸੀਂ ਸਿਰਫ 5-7 ਦਿਨ ਲਈ ਇੱਥੇ ਆਏ ਸੀਗੇ। ਤੇ ਕੁਛ ਸਾਨੂੰ ਇਹ ਸੀ ਵੀ ਮੁੜਦੇ ਹੋਏ ਰਾਜਧਾਨੀ ਓਮਾਨ ਵਿੱਚੋਂ ਦੀ ਹੋ ਕੇ ਜਾਵਾਂਗੇ, ਤੇ ਉਹ ਵੀ ਨਹੀਂ ਸਾਡੇ ਤੋਂ ਮਿਲਿਆ ਹੋਇਆ ਗਿਆ, ਤੇ ਬਾਹਰ ਦੀ ਬਾਹਰ ਅਸੀਂ ਏਅਰਪੋਰਟ ਆ ਗਏ। ਤੇ ਕੁਛ ਨੂੰ ਤਾਂ ਅਸੀਂ ਮਿਲੇ ਸੀਗੇ, ਤੇ ਕੁਛ ਨੂੰ ਓਮਾਨ ਦੇ ਵਿੱਚ ਮਿਲੇ ਸੀ, ਕੁਛ ਨੂੰ ਅਸੀਂ ਅਕਾਬਾ 'ਚ ਮਿਲੇ ਸੀ, ਤੇ ਜਿਨ੍ਹਾਂ ਨੂੰ ਨਹੀਂ ਮਿਲਿਆ ਗਿਆ ਉਹਨਾਂ ਤੋਂ ਮਾਫੀ। ਤੇ ਬਾਕੀ ਅਸੀਂ 5-7 ਮਹੀਨੇ ਤੱਕ ਇਜ਼ਰਾਈਲ ਆਉਣਾ ਨਵੰਬਰ ਦਸੰਬਰ 'ਚ, ਉਦੋਂ ਅਸੀਂ ਦੁਬਾਰਾ ਕੋਸ਼ਿਸ਼ ਕਰਾਂਗੇ, ਦੁਬਾਰਾ ਜੌਰਡਨ ਆਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜਾਵਾਂਗੇ। ਤੇ ਬਾਕੀ ਬਾਬਾ ਜੀ ਦਾ, ਸੁਖਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਬੁਕਿੰਗ 'ਚ ਜਾਂ ਹੋਰ ਮਦਦ ਕੀਤੀ, ਜਾਂ ਹੋਰ ਵੀ ਜਿੰਨਿਆਂ ਨੇ ਸਾਨੂੰ ਮਿਲੇ ਸੀ ਜਿਹੜੇ ਕੁਛ ਟੈਕਸੀ ਬੁਕਿੰਗ ਕਰਨ 'ਚ ਹੋਰ ਮਦਦ ਕੀਤੀ, ਸਾਰਿਆਂ ਦਾ ਬਹੁਤ ਸਾਰਾ thank you. ਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਹੋ, ਤੁਹਾਡੀਆਂ ਕਮਾਈਆਂ 'ਚ ਵਾਧੇ ਹੋਣ। ਮਿਲਦੇ ਹਾਂ ਛੇਤੀ, ਜਿਉਂਦੇ ਵਸਦੇ ਰਹੋ। Thank you very much.
ਸ਼ਾਮ ਦੇ ਵੱਜ ਗਏ 7 ਤੇ ਅਸੀਂ ਪਹੁੰਚ ਗਏ ਹਾਂ ਅਬੂ ਧਾਬੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ। ਜਿਹੜਾ ਇਹ ਟਰਮੀਨਲ ਹੈ, ਬਿਲਕੁਲ ਨਵਾਂ ਬਣਿਆ ਹੈਗਾ। ਤੇ ਅੱਜ ਖੈਰ ਸਾਡੇ ਕੋਲ ਟਾਈਮ ਘੱਟ ਹੈ ਕਿਉਂਕਿ ਅਸੀਂ ਬਾਹਰ ਜਾਣਾ ਹੈ। ਬਾਈ ਅਜੀਤ ਸਾਨੂੰ ਉਡੀਕਦੇ ਹੋਣਗੇ। ਤੇ ਜਿੱਦਣ ਆਪਣਾ ਕੋਈ ਨਵਾਂ ਸਫ਼ਰ ਸ਼ੁਰੂ ਕਰਿਆ ਜਾਂ ਇੱਥੇ ਸਾਡੀ ਸਟੇ ਹੋਈ ਅਬੂ ਧਾਬੀ ਕਦੇ ਦੁਬਾਰਾ, ਉਦਣ ਤੁਹਾਨੂੰ ਇਹ ਸਾਰਾ ਨਵਾਂ ਏਅਰਪੋਰਟ ਹੈ ਜਿਹੜਾ ਉਹ ਘੁਮਾਵਾਂਗੇ।
ਕਿਉਂਕਿ ਬਹੁਤ ਸੋਹਣਾ ਬਣਿਆ ਹੋਇਆ, ਸਾਨੂੰ ਤਾਂ ਦੇਖਣ ਨੂੰ ਬਹੁਤ ਸੋਹਣਾ ਲੱਗੀ ਆ।
ਹਬੀਬੀ, welcome to Dubai. ਲਓ ਜੀ, ਪਹੁੰਚ ਗਏ ਆਂ ਬਾਈ ਅਜੀਤ ਦੇ ਕੋਲ ਤੇ ਆਪਣਾ ਜਾਰਡਨ ਦਾ ਸਫ਼ਰ ਇਹ ਇੱਥੇ ਹੁੰਦਾ ਸਮਾਪਤ। ਤੇ ਹੁਣ ਅਗਲੇ ਕੁਝ ਦਿਨ ਅਸੀਂ ਇੱਥੇ ਰੁਕਣਾ ਹੈਗਾ ਤੇ 6-7 ਮਹੀਨਿਆਂ ਬਾਅਦ ਸਾਡੀ ਇੱਥੇ ਮੁਲਾਕਾਤ ਹੋਈ ਹੈ। ਤੇ ਜਦੋਂ ਨਵਾਂ ਸਫ਼ਰ ਸ਼ੁਰੂ ਕਰਾਂਗੇ, ਫਿਰ ਤੁਹਾਨੂੰ ਇਨਫੋਰਮ ਕਰ ਦਿਆਂਗੇ। ਤੇ ਤੁਸੀਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਮਿਲਦੇ ਹਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਅਜੀਤ ਬਾਈ, ਸਤਿ ਸ਼੍ਰੀ ਅਕਾਲ, ਬਾਏ ਕਰ ਦਿਓ ਸਾਰਿਆਂ ਨੂੰ।
Bye bye.
Good bye, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।